ਤੱਤੀ ਤਵੀ ਤੇ ਬਿਠਾਤਾ ਵਾਲੀ ਜੱਗ ਦਾ, ਹੇਠਾਂ ਭਾਂਬੜ ਭੰਬੂਕਾ ਤੇਜ ਅੱਗ ਦਾ। ਮੁਖੋਂ ਬੋਲ ਤੇਰਾ ਬਾਣਾ ਮਿੱਠਾ ਲੱਗਦਾ, ਮੁਖੋਂ ਬੋਲੇ ਤੇਰਾ ਬਾਣਾ ਮਿੱਠਾ ਲੱਗਦਾ। ਦੁੱਖ ਸੁੱਖ ਨੂੰ ਫਕੀਰ ਇੱਕ ਸਾਰ ਮਾਣਦੇ, ਚੌਥੀ ਮੰਜ਼ਲ ਚੋਂ ਬਾਰਮ ਆਨੰਦ ਮਾਣਦੇ, ਚੌਥੀ ਮੰਜ਼ਲ ਚੋਂ ਬਾਰਮ ਆਨੰਦ ਮਾਣਦੇ। ਦੇਖ ਗੁਰਾਂ ਨੂੰ ਸਹਿਰ ਧਾਹਾਂ ਮਾਰਦਾ, ਮੀਆਂ ਮੀਰ ਆ ਕੇ ਬੇਨਤੀ ਗੁਜ਼ਾਰਦਾ। ਇੱਕ ਲੋੜ ਦਾ ਹੁਕਮ ਸਰਕਾਰ ਦਾ, ਇੱਕ ਲੋੜ ਦਾ ਹੁਕਮ ਸਰਕਾਰ ਦਾ। ਕਦੇ ਟੁੱਟੇ ਨਾ ਪ੍ਰੀਤ ਫੁੱਲਾਂ ਨਾਲੋਂ ਭੌਰ ਦੀ, ਇੱਟ ਇੱਟ ਕਰ ਦੇਵਾਂ ਦਿੱਲੀ ਤੇ ਲਾਹੌਰ ਦੀ, ਇੱਟ ਇੱਟ ਕਰ ਦੇਵਾਂ ਦਿੱਲੀ ਤੇ ਲਾਹੌਰ ਦੀ। ਤੁਹਾਡੇ ਚਰਨਾਂ ਦੀ ਕੀਤੀ ਹੋਈ ਭਗਤੀ, ਪੈਂਦਾ ਪੈਦਾ ਹੋ ਗਈ ਸਰੀਰ ਵਿੱਚ ਸਕਦੀ। ਆਉਂਦੀ ਨਜ਼ਰ ਅਖੰਡ ਜੋਤ ਜਾਗਦੀ, ਆਉਂਦੀ ਨਜ਼ਰ ਅਖੰਡ ਜੋਤ ਜਾਗਦੀ। ਜਹਾਂਗੀਰ ਦਾ ਤਖਤ ਮਿੱਟੀ 'ਚ ਮਿਲਾ ਦਿਆਂ, ਪਾਪੀ ਚੰਦੂ ਦਾ ਬਸ ਪਰਾਂ 'ਚ ਖਪਾ ਦਿਆਂ, ਪਾਪੀ ਚੰਦੂ ਦਾ ਬਸ ਪਰਾਂ 'ਚ ਖਪਾ ਦਿਆਂ। ਹੋ ਮੈਥੋਂ ਜਾਵੇ ਨਾ ਗੁਰੂ ਜੀ ਦੁੱਖ ਝੱਲਿਆ, ਛਾਲੇ ਪੈ ਗਏ ਬਦਨ ਜਾਵੇ ਢਲਿਆ। ਐਸਾ ਆਸਣ ਮਿਹਰਬਾਨ ਮੱਲਿਆ, ਐਸਾ ਆਸਣ ਮਿਹਰਬਾਨ ਮੱਲਿਆ। ਨੂਰੇ ਮੁਖੜੇ ਤੇ ਤੇਜੀ ਆਈ ਨਾ ਜਨੌਰ ਦੀ, ਇੱਟ ਇੱਟ ਕਰ ਦੇਵਾਂ ਦਿੱਲੀ ਤੇ ਲਾਹੌਰ ਦੀ, ਇੱਟ ਇੱਟ ਕਰ ਦੇਵਾਂ ਦਿੱਲੀ ਤੇ ਲਾਹੌਰ ਦੀ। ਹੋ ਜੇ ਨਾ ਤੋੜਿਆ ਹੰਕਾਰੀਆਂ ਦਾ ਮਾਣ ਜੀ, ਜਾਊ ਬੰਦਗੀ ਦਾ ਚੁੱਕਿਆ ਨਿਸ਼ਾਨ ਜੀ। ਤੁਸੀਂ ਦੇ ਗਏ ਸੁਆਮੀ ਬਲੀਦਾਨ ਜੀ, ਤੁਸੀਂ ਦੇ ਗਏ ਸੁਆਮੀ ਬਲੀਦਾਨ ਜੀ। ਰਿਸ਼ੀ ਮੁਨੀ ਜਿੰਦ ਕਿਤੇ ਆਪਣੀ ਲੁਕਾਉਣਗੇ, ਤੁਹਾਨੂੰ ਯਾਦ ਕਰ ਕਰ, ਤੁਹਾਨੂੰ ਯਾਦ ਕਰ ਪੀਰ ਤੇ ਮੁਰੀਦ ਰੋਣਗੇ, ਤੁਹਾਨੂੰ ਯਾਦ ਕਰ ਪੀਰ ਤੇ ਮੁਰੀਦ ਰੋਣਗੇ।
ਸੀਸ ਚੰਦੂ ਦੇ ਨਗਾਰਾ ਵਜੇ ਕਾਲ ਦਾ, ਚੱਕੋ ਜੱਗ ਚੋਂ ਦੁੱਖ ਮਜੀ ਚੰਡਾਲ ਦਾ। ਇੱਕ ਹੁਕਮ ਗੁਰੂ ਜੀ ਤੁਹਾਡਾ ਪਾਲਦਾ, ਇੱਕ ਹੁਕਮ ਗੁਰੂ ਜੀ ਤੁਹਾਡਾ ਪਾਲਦਾ। ਸਿਰ ਵੈਰੀਆਂ ਨੇ ਪੰਨਾ ਵਾਂਗ ਜੂੰ ਬਲੌਰ ਦੀ, ਇੱਟ ਇੱਟ ਕਰ ਦੇਵਾਂ ਦਿੱਲੀ ਤੇ ਲਾਹੌਰ ਦੀ, ਇੱਟ ਇੱਟ ਕਰ ਦੇਵਾਂ ਦਿੱਲੀ ਤੇ ਲਾਹੌਰ ਦੀ। ਕਲਯੁਗ ਵਿੱਚ ਤੁਹਾਡਾ ਅਵਤਾਰ ਜੀ, ਤੁਸੀਂ ਭੂਮੀ ਦਾ ਲਾਉਣ ਆਏ ਭਾਰ ਜੀ। ਸੱਚ ਝੂਠ ਵਾਲਾ ਕਰ ਦੇਣ ਤਾਰ ਜੀ, ਸੱਚ ਝੂਠ ਵਾਲਾ ਕਰ ਦੇਣ ਤਾਰ ਜੀ। ਹਰ ਜ਼ੁਲਮ ਦਾ ਰੁੱਖ ਮੱਚ ਗਈ ਦੁਹਾਈਏ, ਬੂਟਾ ਪੱਟ ਦੇਵੋ ਹਾਜ਼ਰ, ਬੂਟਾ ਪੱਟ ਦੇਵੋ ਹਜ਼ੂਰ ਬਾਬਰ ਦੀ ਸਾਈ ਦਾ, ਬੂਟਾ ਪੱਟ ਦੋ ਹਜ਼ੂਰ ਬਾਬਰ ਦੀ ਸ਼ਾਹੀ ਦਾ। ਜੋਰਾ ਸਿੰਘਾਂ ਮੀਆਂ ਮੀਰ ਘਬਰਾ ਗਿਆ, ਫਿਰ ਉਹਨਾਂ ਦੇ ਰਹਿਮ ਦੀ ਲਿਆ ਗਿਆ। ਗੁਰੂ ਪਾਲਕ ਮੈਂ ਝਲਕ ਦਿਖਾ ਗਿਆ, ਗੁਰੂ ਪਾਲਕ ਮੈਂ ਝਲਕ ਦਿਖਾ ਗਿਆ। ਸੇਵਾ ਦੇਵਤੇ ਕਰਨ ਦੇਖੋ ਪੂਰੇ ਟੌਰ ਦੀ, ਇੱਟ ਇੱਟ ਕਰ ਦੇਵਾਂ ਦਿੱਲੀ ਤੇ ਲਾਹੌਰ ਦੀ, ਇੱਟ ਇੱਟ ਕਰ ਦੇਵਾਂ ਦਿੱਲੀ ਤੇ ਲਾਹੌਰ ਦੀ।